ਨਗਰ ਕੌਂਸਲ ਗੁਰਦਾਸਪੁਰ ਮੁਰਦਾਬਾਦ। ਮੁਰਦਾਬਾਦ। ਨਗਰ ਕੌਂਸਲ ਗੁਰਦਾਸਪੁਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਗੁਰਦਾਸਪੁਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਆ ਕਿੱਥੋਂ ਆਇਆ ਟਰੱਕ? 2 ਮਿੰਟ। ਕਾਹਦਾ ਵਾ, ਕਾਹਦਾ ਵਾ ਇਹ? ਨਹੀਂ, ਇਹ ਚ ਕੀ ਲੈ ਕੇ ਆਏ ਹੋ?
ਕਿਹਨਾਂ ਨਾਲ? ਕੋਈ ਗੱਲ ਹੀ ਨਹੀਂ, ਕਿਹੜੇ ਈਓ ਸਾਹਿਬ ਇੱਥੇ ਰਹੇ, ਕਿਹਨਾਂ ਨਾਲ ਗੱਲ ਕੀਤੀ ਉਹਨਾਂ ਨੇ? ਉਧਰ ਨੂੰ ਗੱਲ ਕਰਿਓ ਫਿਰ, ਉਧਰ।
ਇਹ ਚ ਕੀ ਲੈ ਕੇ ਆਏ ਹੋ? ਇਹ ਇੱਥੇ ਸੁੱਟਣ ਵਾਸਤੇ ਆਇਆ ਗੁਰਦਾਸਪੁਰ ਦਾ? ਤੇ ਕਲਾਨੌਰ ਦਾ ਕਿੱਥੇ ਖੜਨਾ ਜੇ?
ਕੱਲ੍ਹ ਸਾਹਿਬ ਇੱਥੇ ਖੜਨਾ ਤੇ ਮਸ਼ੀਨਾਂ ਵੀ ਤੁਸੀਂ ਭੇਜੀਆਂ ਸੀ। ਮੈਂ ਇੱਥੇ ਤਾਂ ਆਏ ਹਾਂ, ਆਪਣੀ ਮਰਜ਼ੀ ਨਹੀਂ ਆਏ।
ਚਲੋ ਕੋਈ ਵਾਪਸ ਲੈ ਜਾਓ ਜਾਂ ਤੇ ਗੱਡੀ, ਜੇ ਪਹਿਲੀ ਗੱਲ ਤਾਂ ਬੰਦ ਵੀ ਨਹੀਂ ਕਰਨੀ, ਇਹਨੂੰ ਘੁਮਾਓ ਗੱਡੀ ਵਾਪਸ। ਬਿਹਤਰੀ ਇਸ ਗੱਲ ਦੀ ਹੈ, ਜਿਹੜੇ ਵੀ ਤੁਹਾਨੂੰ ਈਓ ਨੇ ਕਿਹਾ, ਜਿਹੜੇ ਵੀ ਤੁਹਾਨੂੰ ਈਓ ਨੇ ਕਿਹਾ, ਜਿਸ ਵੀ ਤੁਹਾਨੂੰ ਮਤਲਬ ਕਿਸੇ ਅਫਸਰ ਨੇ ਕਿਹਾ, ਜਾਂ ਜਿਸ ਵੀ ਤੁਹਾਨੂੰ ਕਿਸੇ ਅਫਸਰ ਨੇ ਕਿਹਾ, ਜਿਸ ਵੀ ਤੁਹਾਨੂੰ ਕਿਸੇ ਪੋਲੀਟੀਕਲ ਲੀਡਰ ਨੇ ਕਿਹਾ, ਉਹਨਾਂ ਨੂੰ ਜਾ ਕੇ ਕਹਿ ਦਿਓ ਸਾਡੇ ਵੱਲੋਂ ਕਿ ਉਹ ਉੱਥੇ ਖੜੇ ਆ, ਨਹੀਂ ਲੱਗਣ ਦੇਣਾ। ਜੇਕਰ ਕਦੇ ਹਨੇਰੇ ਸਵੇਰੇ ਵੀ ਲਾਹੁਣ ਦੀ ਕੋਸ਼ਿਸ਼ ਕਰੋਗੇ ਤੇ ਫਿਰ ਭੇਜਣ ਵਾਲਿਆਂ ਦੇ ਘਰਾਂ ਮੂਹਰੇ ਫਿਰ ਅਸੀਂ ਜਾ ਕੇ ਬੈਠਾਂਗੇ, ਫਿਰ ਇਹਨਾਂ ਨੂੰ ਦੱਸਾਂਗੇ, ਇਹ ਕੂੜਾ ਜਿਹੜਾ ਉਹਨਾਂ ਦੇ ਘਰਾਂ ਮੂਹਰੇ ਲਾਵਾਂਗੇ। ਕੋਈ ਗੱਲ ਨਹੀਂ, ਫੋਟੋ ਖਿੱਚ ਲਓ ਤੁਸੀਂ ਤੇ ਜਾਓ।
ਸਾਹਮਣੇ ਆਓ। ਜਿੰਨੀਆਂ ਮਰਜ਼ੀ ਆਇਓ, ਫੋਟੋਆਂ ਖਿੱਚ ਲਓ। ਓਏ, ਫੋਟੋ ਸਵਾਰ ਨਾ ਖਿਚਾਓ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਦਾ ਮਸਲਾ ਜਿਹੜਾ ਹੈ ਉਹ ਇਹ ਹੈ ਕਿ ਅਸੀਂ ਇਸ ਵੇਲੇ ਖੜੇ ਹਾਂ ਬਿਲਕੁਲ ਸਰਜੇਚੱਕ ਪਿੰਡ ਦੇ ਸਾਹਮਣੇ। ਇਹ ਰੋਡ ਹੈਗਾ ਡੇਰਾ ਬਾਬਾ ਨਾਨਕ ਗੁਰਦਾਸਪੁਰ, ਕਲਾਨੌਰ ਦੇ ਬਿਲਕੁਲ ਨੇੜੇ ਹੈ ਔਰ ਕਲਾਨੌਰ ਦੀ ਅਸੀਂ ਪੰਚਾਇਤੀ ਜ਼ਮੀਨ ਦੇ ਵਿੱਚ ਖੜੇ ਹਾਂ, ਜਿੱਥੇ ਪਿਛਲੇ ਸਮੇਂ ਦੇ ਵਿੱਚ ਇਹ ਸਰਕਾਰ ਨੇ ਕਲਾਨੌਰ ਦਾ ਕੂੜਾ ਲਾਉਣ ਵਾਸਤੇ ਇੱਥੇ ਇੱਕ ਡੰਪ ਬਣਾਇਆ। ਸੋ ਠੀਕ ਹੈ, ਜਿਸ ਪਿੰਡ ਦਾ ਕੂੜਾ ਵਾ ਉਹ ਤਾਂ ਉਸੇ ਪਿੰਡ ਦੇ ਵਿੱਚ ਲੱਗੂਗਾ, ਪਰ ਲੇਕਿਨ ਇੱਥੇ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਡੇਰਾ ਬਾਬਾ ਨਾਨਕ, ਧਾਰੀਵਾਲ, ਗੁਰਦਾਸਪੁਰ ਦਾ ਕੂੜਾ ਜਿਹੜਾ ਉਹਨੂੰ ਵੀ ਉਹ ਇੱਥੇ ਲਿਆ ਕੇ ਸਿੱਟਣ ਦੀ ਇਹਨਾਂ ਦੀ ਕੋਸ਼ਿਸ਼, ਮੈਂ ਅੱਗੇ ਗੱਲ ਕਰ ਰਿਹਾ ਸੀ, ਲੇਕਿਨ ਹੁਣੇ ਹੁਣੇ ਉਹਨਾਂ ਦੀ ਗੱਡੀ ਇੱਥੇ ਪਹੁੰਚੀ ਹੈ, ਜਿਹੜੀ ਕਿ ਇੱਥੋਂ ਮੋੜੀ ਗਈ ਹੈ। ਸੋ ਇਹ ਜਿਹੜੀ ਮੋੜਨ ਦੀ ਸਾਡੀ ਗੱਲ ਹੈ ਜਾਂ ਜਿਹੜਾ ਇੱਥੇ ਲੋਕਾਂ ਦੇ ਵਿਰੋਧ ਦੀ ਗੱਲ ਹੈ, ਉਹ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਅਸਥਾਨ ਹੈ ਕਲਾਨੌਰ, ਇਤਿਹਾਸਕ ਸ਼ਹਿਰ ਹੈ। ਇੱਥੇ ਅਕਬਰ ਦੇ ਤਾਜਪੋਸ਼ੀ ਅਸਥਾਨ ਨੂੰ, ਉਸ ਤਖਤ ਨੂੰ ਵੇਖਣ ਵਾਸਤੇ ਰੋਜ਼ਾਨਾ ਲੋਕ ਆਉਂਦੇ ਆ। ਇੱਥੇ ਪੁਰਾਤਨ ਸ਼ਿਵ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਲੋਕ ਆਉਂਦੇ ਆ। ਇੱਥੇ ਮਹਾਨ ਤਪਸਵੀ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਸੰਗਤ ਆਉਂਦੀ ਹੈ। ਡੇਰਾ ਬਾਬਾ ਨਾਨਕ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ। ਇੱਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸੰਗਤ ਪਹੁੰਚਦੀ ਹੈ। ਕੋਰੀਡੋਰ ਹੈ ਇੱਥੇ। ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ ਦਾ ਸੰਕਲਪ ਜਿਹੜਾ ਸੀ ਉਹ ਦ੍ਰਿੜ ਕਰਵਾਇਆ। ਇੱਥੇ ਚੋਲਾ ਸਾਹਿਬ ਦਾ ਜਦੋਂ ਮੇਲਾ ਜਦੋਂ ਚੱਲਦਾ ਹੈ, ਜਿਹੜਾ ਕਿ ਜੋੜ ਮੇਲਾ 1 ਮਾਰਚ ਤੋਂ 10 ਮਾਰਚ ਤੱਕ ਜਿਹੜਾ ਉਹ ਮਨਾਇਆ ਜਾਂਦਾ, ਸੰਗਤ ਵੱਡੀ ਗਿਣਤੀ 'ਚ ਇੱਥੋਂ ਲੰਘਦੀ ਹੈ। ਲੇਕਿਨ ਇਹ ਸਮਾਗਮ ਜਿਹੜੇ ਆ ਇੱਥੇ, ਉਹ 1 ਜਨਵਰੀ ਤੋਂ ਲੈ ਕੇ ਤੇ 10 ਮਾਰਚ ਤੱਕ ਇੱਥੇ ਸਮਾਗਮ ਚੱਲਦੇ ਆ। ਰਸਤਾ ਜਿਹੜਾ ਇੱਥੇ 12 ਮਹੀਨੇ ਸੰਗਤਾਂ ਦਾ ਜਿਹੜਾ ਉਹ ਪਹਿਰਾ ਹੈ। ਸੋ ਇਹ ਜਿਸ ਢੰਗ ਦੇ ਨਾਲ ਗੁਰਦਾਸਪੁਰੋਂ ਇਹ ਗੱਡੀਆਂ ਲੈ ਕੇ ਦੂਜੇ ਸ਼ਹਿਰਾਂ ਤੋਂ ਨਿਕਲਣਗੀਆਂ ਤੇ ਇਸ ਕੋਰੀਡੋਰ ਦੇ ਉੱਤੇ, ਇਸ ਰਸਤੇ ਦੇ ਉੱਤੇ ਗੰਦਗੀ ਜਿਹੜੀ ਹੈ ਉਹ ਰੋਡ ਦੇ ਉੱਤੇ ਗੰਦਗੀ ਖਿਲਰੀ ਰਹਿਣੀ ਹੈ, ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਹੈ। ਸੋ ਇੱਥੇ ਇਲਾਕੇ ਦੇ ਵਿੱਚ ਵੀ ਜਿਹੜਾ ਹੈ ਇਹ ਵੱਡੇ ਪੱਧਰ ਦੇ ਉੱਤੇ ਪ੍ਰਦੂਸ਼ਣ ਹੋਣਾ ਹੈ, ਕਿਉਂਕਿ ਲਾਗੇ ਪਿੰਡ ਨੇ। ਸੋ ਸਰਕਾਰਾਂ ਦੀ ਇਹ ਬੜੀ ਵੱਡੀ ਨਲਾਇਕੀ ਹੈ, ਗਲਤ ਫੈਸਲਾ ਹੈ। ਸੋ ਇੱਥੇ ਇਲਾਕੇ ਦੇ ਲੋਕ, ਕਲਾਨੌਰ ਦੇ ਲੋਕ ਔਰ ਦਾਸ, ਕਿਉਂਕਿ ਅਸੀਂ ਇਹਨਾਂ ਸਾਰੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਆਮ ਲੋਕਾਂ ਦੀ ਅਸੀਂ ਅਗਵਾਈ ਕਰਦੇ ਪਏ ਹਾਂ ਬਤੌਰ ਕਿਸਾਨ ਤੇ ਜਵਾਨ ਭਲਾਈ ਯੂਨੀਅਨ। ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਕਿ ਲੋਕਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾਉਣ ਵਾਲਾ, ਸਾਡੀਆਂ ਧਾਰਮਿਕ ਆਸਥਾਵਾਂ ਦੇ ਜੋ ਵਿਰੁੱਧ ਜਿਹੜੀਆਂ ਇਹ ਚੀਜ਼ਾਂ ਨੇ, ਜਿਹੜੀ ਕਿਤੇ ਵੀ ਸਾਡੀ ਸੰਗਤ ਜੋ ਜਾਂਦੀ ਹੈ, ਗੁਰੂ ਦੀ ਸੰਗਤ ਜੋ ਪਹੁੰਚਦੀ ਹੈ ਨਤਮਸਤਕ ਹੋਣ ਵਾਸਤੇ, ਉਹਨਾਂ ਨੂੰ ਕਿਸੇ ਚੀਜ਼ ਦੇ ਨਾਲ ਪਰੇਸ਼ਾਨੀ ਹੋਵੇ, ਉਸ ਚੀਜ਼ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਚਾਹੇ ਪ੍ਰਸ਼ਾਸਨ ਦਾ ਫੈਸਲਾ ਹੋਵੇ, ਚਾਹੇ ਸਰਕਾਰਾਂ ਦਾ ਫੈਸਲਾ ਹੋਵੇ, ਇਹ ਸਰਕਾਰਾਂ ਨੂੰ ਫੈਸਲਾ ਵਾਪਸ ਲੈਣਾ ਪਊਗਾ। ਇਹ ਕਲਾਨੌਰ ਤੋਂ ਇਲਾਵਾ ਹੋਰ ਇੱਥੇ ਬਿਲਕੁਲ ਜਿਹੜਾ ਉਹ ਕੂੜਾ ਡੰਪ ਨਹੀਂ ਕਰ ਦਿੱਤਾ।
ਹਾਂਜੀ, ਜੋ ਮੈਂ ਇੱਥੇ ਕਲਾਨੌਰ ਦਾ ਕੂੜਾ ਡੰਪ ਲੱਗਾ ਸੀ, ਪਹਿਲਾਂ ਹੀ ਲੱਗਾ ਸੀ, ਉਦੋਂ ਵੀ ਇਲਾਕੇ ਦੇ ਲੋਕਾਂ ਨੇ ਕੁਝ ਵਿਰੋਧ ਕੀਤਾ ਸੀ ਕਿ ਇੱਥੇ ਹਰ ਇੱਕ ਮੋੜ ਦੇ ਉੱਤੇ ਅਖੰਡ ਪਾਠ ਸਾਹਿਬ ਦੀ ਲੜੀ ਜਿਹੜੀ ਆ, ਉਹ ਜਨਵਰੀ ਮਹੀਨੇ ਤੋਂ ਸ਼ੁਰੂ ਹੋ ਜਾਂਦੀ ਆ।
ਹਾਂਜੀ।
ਪਰ ਉਹ ਇਲਾਕੇ ਦੇ ਲੋਕਾਂ ਨਾਲ ਇੰਨੀ ਸਹਿਮਤੀ ਹੋ ਗਈ ਕਿ ਚਲੋ ਕਲਾਨੌਰ ਤੋਂ ਬਾਹਰ ਦਾ ਕੂੜਾ ਨਹੀਂ ਆਏਗਾ। ਅੱਜ ਸਾਨੂੰ ਸਿਰਫ ਇੰਨਾ ਹੀ ਪਤਾ ਲੱਗਾ ਸੀ ਕਿ ਇੱਥੇ ਪ੍ਰਧਾਨ ਹੁਣਾਂ ਨੂੰ ਅਸੀਂ ਸੁਨੇਹਾ ਭੇਜ ਕੇ ਸੱਦਿਆ ਸੀ ਕਿ ਮੀਟਿੰਗ ਕਰੀਏ, ਕਿ ਇੱਥੇ ਸਾਨੂੰ ਸ਼ੰਕਾ ਸੀ ਕਿ ਗੁਰਦਾਸਪੁਰ ਦਾ ਵੀ ਕੂੜਾ ਆਉਣ ਦੀ ਸੰਭਾਵਨਾ ਹੈ। ਸਾਡੇ ਮੀਟਿੰਗ ਕਰਨ ਦੇ ਹੁੰਦਿਆਂ ਹੁੰਦਿਆਂ ਹੀ ਗੁਰਦਾਸਪੁਰ ਨਗਰ ਕੌਂਸਲ ਦੀਆਂ ਗੱਡੀਆਂ ਕੂੜਾ ਲੈ ਕੇ ਇੱਥੇ ਪਹੁੰਚ ਗਈਆਂ, ਜਿਨ੍ਹਾਂ ਨੂੰ ਇਹ ਇਲਾਕਾ ਕਦੀ ਵੀ ਬਰਦਾਸ਼ਤ ਨਹੀਂ ਕਰੂਗਾ। ਇਹਦੇ ਵਾਸਤੇ ਜੋ ਵੀ ਪ੍ਰਧਾਨ ਸਾਹਿਬ ਹੁਕਮ ਕਰਨਗੇ, ਉਹ ਕਰਾਂਗੇ, ਪਰ ਗੁਰਦਾਸਪੁਰ ਦਾ ਕੂੜਾ ਨਹੀਂ ਇੱਥੇ ਲੱਗੇਗਾ, ਕਿਉਂਕਿ ਗੁਰਦਾਸਪੁਰ ਆਪਣਾ ਇਲਾਕਾ ਛੱਡ ਕੇ ਤੇ ਕੂੜਾ ਸੁੱਟਣ ਵਾਸਤੇ ਕਲਾਨੌਰ ਆ ਜਾਂਦੇ ਆ। ਕਿ ਗੁਰਦਾਸਪੁਰ 'ਚ ਕੋਈ ਪੰਚਾਇਤ ਦੀ ਜਗ੍ਹਾ ਨਹੀਂ ਹੈਗੀ ਕਿ ਗੁਰਦਾਸਪੁਰ ਸ਼ਹਿਰ ਇਹਦਾ ਕੋਈ ਪ੍ਰਬੰਧ ਨਹੀਂ ਕਰ ਸਕਦਾ ਕਿ ਕੂੜਾ ਸੁੱਟਣ ਵਾਸਤੇ ਕਲਾਨੌਰ ਹੀ ਇੱਕ ਵਾਧੂ ਲੱਭਿਆ ਕਿ ਜਿਹਨੂੰ ਕੋਈ ਕੰਮ ਨਹੀਂ ਲੱਭਦਾ, ਉਹ ਕੂੜਾ ਸੁੱਟਣਾ ਤੇ ਕਲਾਨੌਰ ਸੁੱਟ ਦੋ। ਇਸ ਕਰਕੇ ਕਲਾਨੌਰ ਦੇ ਜਿੰਨੇ ਵੀ ਲੋਕ ਆ, ਸਾਰੇ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਵਾਲੇ ਇਸ ਗੱਲ ਦਾ ਵਿਰੋਧ ਕਰਨਗੇ, ਇੱਥੇ ਕੂੜਾ ਨਹੀਂ ਲੱਗਣ ਦੇਣਗੇ।
ਠੀਕ।